ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ। ਅੱਜ ਰਾਤ ਵਾਲੀ ਅਪਡੇਟ ਦੀ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਅੱਜ 6 ਨਵੰਬਰ 2025 ਰਾਤ ਸਮੇਂ ਪੰਜਾਬ ਦਾ ਮੌਸਮ ਕਿਵੇਂ ਦਾ ਹੈ। ਤਾਜ਼ਾ ਹਾਲਾਤ ਦੇਖੇ ਜਾਣ ਤਾਂ ਮੌਸਮ ਬੱਦਲਵਾਈ ਸਾਫ਼ ਦਿਖਾਈ ਦੇ ਰਹੀ ਹੈ। ਹਲਕੀ ਦਰਮਿਆਨੀ ਧੂੜ ਜਾਂ ਕਹਿ ਲਈਏ ਤਾਂ ਕੁਛ ਕੁ ਗੰਧਲਾਪਣ ਜਿਹਾ ਪੰਜਾਬ ਦੇ ਉੱਪਰ ਦਿਖਾਈ ਦੇ ਰਿਹਾ, ਪਰ ਕਿਸੇ ਤਰੀਕੇ ਦੀ ਤਕੜੀ ਕਾਰਵਾਈ ਨਹੀਂ ਹੈ। ਪਹਾੜੀ ਖੇਤਰਾਂ ਵਿੱਚ ਸਿਸਟਮ ਜ਼ਰੂਰ ਬਣਿਆ ਹੋਇਆ ਹੈ, ਪਰ ਉਸ ਦਾ ਅਸਰ ਪੰਜਾਬ ਦੇ ਉੱਪਰ ਕੋਈ ਵੀ ਦਿਖਾਈ ਨਹੀਂ ਦੇ ਰਿਹਾ। ਦਿਨ ਦੇ ਵੇਲੇ ਕੜਾਕੇ ਦੀ ਧੁੱਪ ਜ਼ਰੂਰ ਪਈ ਹੈ, ਪਰ ਹਵਾ ਪੱਛਮੀ ਰੂਪ ਤੋਂ ਚੱਲਣ ਦੇ ਕਾਰਨ ਠੰਡ ਦਾ ਅਹਿਸਾਸ ਵੀ ਲਗਾਤਾਰ ਹੁੰਦਾ ਰਿਹਾ। ਦਿਨ ਦੇ ਵੇਲੇ ਮੈਕਸਿਮਮ ਤਾਪਮਾਨ ਅੱਜ 27 ਡਿਗਰੀ ਨੋਟ ਕੀਤਾ ਗਿਆ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹਾਲਾਤ ਦੀ ਗੱਲ ਕਰੀਏ, ਅੱਜ ਰਾਤ ਪੱਛਮੀ ਹਵਾ ਚੱਲਦੀ ਰਹੇਗੀ ਤੇ ਘੱਟੋ ਘੱਟ ਤਾਪਮਾਨ ਜਿਹੜਾ ਤੜਕੇ ਸਵੇਰੇ 4 ਤੋਂ 5 ਵਜੇ ਤੱਕ ਨੋਟ ਕੀਤਾ ਜਾਵੇਗਾ, ਉਹ 14 15 ਡਿਗਰੀ ਜਾਂ 16 ਡਿਗਰੀ ਮੈਕਸਿਮਮ ਅੱਜ ਪੰਜਾਬ ਦਾ ਬਣਦਾ ਹੋਇਆ ਦਿਖਾਈ ਦੇ ਰਿਹਾ। ਕਾਫੀ ਹੱਦ ਤੱਕ ਆਪਾਂ ਕਹੀਏ ਤਾਪਮਾਨ ਕੰਟਰੋਲ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ। ਹਲੇ ਆਉਂਦੇ ਦਿਨਾਂ ਵਿੱਚ ਕੜਾਕੇ ਦੀ ਧੁੱਪ ਹੋਰ ਪੈਣ ਦੇ ਨਾਲ ਥੋੜ੍ਹੇ ਜਿਹੇ ਤਾਪਮਾਨ ਅੱਪ ਜਾ ਸਕਦੇ ਨੇ, ਕਿਉਂਕਿ ਪੱਛਮੀ ਹਵਾ ਚੱਲ ਰਹੀ ਹੈ, ਜਿਸ ਦੇ ਕਾਰਨ ਕੋਈ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ, ਜਿਹਦੇ ਸਿੱਟੇ ਵਜੋਂ ਆਉਂਦੇ ਦਿਨਾਂ ਵਿੱਚ ਤਾਪਮਾਨ ਥੋੜ੍ਹੇ ਜਿਹੇ ਵੱਧ ਸਕਦੇ ਨੇ। ਪਰ ਸਵੇਰੇ ਅਤੇ ਸ਼ਾਮ ਦੀ ਠੰਡ ਜਿਹੜੀ ਆ ਹੁਣ ਉਹ ਬਰਕਰਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਏਅਰ ਕੁਆਲਿਟੀ ਇੰਡੈਕਸ ਥੋੜ੍ਹਾ ਜਿਹਾ ਕੱਲ੍ਹ ਨਾਲੋਂ ਸੁਧਰਿਆ ਹੈ। ਕੱਲ੍ਹ ਰਾਤ ਜਿਵੇਂ ਤੁਹਾਨੂੰ ਦੱਸਿਆ ਸੀ ਲਾਈਵ ਦੇ ਵਿੱਚ ਕਿ ਹਵਾ ਦੇ ਵਿੱਚ ਗੰਧਲਾਪਣ ਜਾਂ ਫਿਰ ਧੂੰਏਂ ਦੀ ਮਾਤਰਾ ਜਾਂ ਕਾਰਬਨ ਮੋਨੋਆਕਸਾਈਡ ਦੀ ਮਾਤਰਾ ਬਹੁਤ ਜ਼ਿਆਦਾ ਵਧੀ ਹੋਈ ਸੀ, ਪਰ ਜਿਵੇਂ ਜਿਵੇਂ ਸਵੇਰ ਹੋਈ ਤਾਂ ਉਹ ਤਰੇਲ ਦੇ ਨਾਲ ਕਹਿ ਲਈਏ ਜਾਂ ਉਸ ਦੇ ਨਾਲ ਉਹ ਕਾਰਬਨ ਮੋਨੋਆਕਸਾਈਡ ਦੀ ਜਿਹੜੀ ਲੇਅਰ ਹੈ ਉਹ ਘਟਦੀ ਹੋਈ ਦਿਖਾਈ ਦਿੱਤੀ। ਅੱਜ ਰਾਤ ਫੇਰ ਕੋਸ਼ਿਸ਼ ਕਰਾਂਗੇ ਆਪਾਂ ਕਿ 8 ਕੁ ਵਜੇ ਦੇ ਨੇੜੇ ਤੇੜੇ ਦੇ ਲਾਈਵ ਕੀਤਾ ਜਾਵੇ, ਤਾਂ ਕਿ ਜਿਹੜੀ ਆਪਣੀ ਜਾਣਕਾਰੀ ਹੈ ਤੁਹਾਨੂੰ ਅਸੀਂ ਉਹ ਲੇਟ ਨਾ ਪਹੁੰਚਾਈਏ। ਤੇ ਜਿਹੜੇ ਵੀ ਮੇਰੇ ਦਰਸ਼ਕ ਵੀਰ ਭੈਣ ਭਰਾ ਵੀਡੀਓ ਦੇਖ ਰਹੇ ਨੇ, ਤਾਂ ਕੋਸ਼ਿਸ਼ ਕਰਿਆ ਕਰੋ ਕਿ 8 ਕੁ ਵਜੇ ਦੇ ਨੇੜੇ ਤੇੜੇ ਇੱਕ ਵਾਰੀ ਚੈੱਕ ਕਰ ਲਿਆ ਕਰੋ। ਸਾਡਾ ਲਾਈਵ ਹੁਣ 8 ਵਜੇ ਸ਼ੁਰੂ ਕੀਤਾ ਜਾਵੇਗਾ, ਨਾ ਕਿ 9 ਵਜੇ, ਕਿਉਂਕਿ ਪਹਿਲਾਂ ਆਪਾਂ ਗਰਮੀ ਦੇ ਵਿੱਚ 9 ਵਜੇ ਲਾਈਵ ਕਰਦੇ ਸੀ ਤੇ ਉਹਦਾ ਸਮਾਂ ਬਦਲ ਕੇ 8 ਵਜੇ ਕਰ ਦਿੱਤਾ ਗਿਆ। ਤੇ ਇਹਦੇ ਬਾਰੇ ਮੈਂ ਫੇਸਬੁੱਕ ਤੇ ਵੀ ਪੋਸਟ ਸਾਂਝੀ ਕਰ ਦੇਵਾਂਗਾ ਤੇ ਤੁਹਾਡੇ ਤੱਕ ਵੀ ਹੁਣ ਇੱਕ ਹੋਰ ਪੋਸਟ ਆ ਸਾਂਝੀ ਕਰਕੇ ਜਾਣਕਾਰੀ ਪਹੁੰਚਦੀ ਕਰ ਦਿੱਤੀ ਜਾਵੇਗੀ। ਬਾਕੀ ਹੋਰ ਕੋਈ ਜਾਣਕਾਰੀ ਹੋਵੇਗੀ ਤਾਂ ਉਹ ਅਲੱਗ ਤੋਂ ਸਾਂਝੀ ਕਰਾਂਗੇ। ਬਣੇ ਰਹੋ Weather Updates Today ਨਾਲ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਕੇ ਹਾਈਪ ਦਾ ਬਟਨ ਦਬਾ ਦਿਓ। ਧੰਨਵਾਦ ਜੀ।